ਸਮਰਾਲਾ ਨਗਰ ਕੌਂਸਲ ਵੱਲੋਂ ਨਗਰ ਕੌਂਸਲ ਦੀਆਂ ਦੁਕਾਨਾਂ ਦਾ ਦਸ ਤੋਂ ਬਾਰਾਂ ਸਾਲ ਤੋਂ ਕਿਰਾਇਆ ਨਾ ਦੇਣ ਵਾਲੇ ਕਿਰਾਏਦਾਰਾਂ ਤੇ ਸਖਤ ਕਾਰਵਾਈ ਕੀਤੀ ਗਈ ਹੈ। ਇਸ ਸਬੰਧ 'ਚ ਨਗਰ ਕੌਂਸਲ ਦੇ ਕਲਰਕ ਨੇ ਦੱਸਿਆ ਕਿ ਨਗਰ ਕੌਂਸਲ ਦੀਆਂ ਸ਼ਹਿਰ 'ਚ ਕੁੱਲ ਸਤੱਤਰ ਦੁਕਾਨਾਂ ਹਨ, ਜਿਨ੍ਹਾਂ 'ਚੋਂ ਚੌਵੀ ਤੋਂ ਵੱਧ ਦੁਕਾਨਾਂ ਦੇ ਕਿਰਾਏਦਾਰਾਂ ਨੇ ਦਸ ਤੋਂ ਬਾਰਾਂ ਸਾਲ ਦਾ ਕਿਰਾਇਆ ਨਹੀਂ ਦਿੱਤਾ ਸੀ, ਜਿਸ ਦੇ ਚਲਦਿਆਂ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਦੇ ਨਿਰਦੇਸ਼ਾਂ ਤੇ ਇਨ੍ਹਾਂ 'ਚੋਂ ਬਾਰਾਂ ਦੁਕਾਨਾਂ ਸਮੇਤ ਚਾਰ ਚੁਬਾਰਿਆਂ ਨੂੰ ਸੀਲ ਕਰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ।
ਉਹ ਦੁਕਾਨਾਂ ਦੇ ਵੱਲ ਨਾ ਇਹ ਨਗਰ ਕੌਂਸਲ ਵੱਲੋਂ ਕਿਰਾਏ ਤੇ ਦਿੱਤੀਆਂ ਹੋਈਆਂ ਦੁਕਾਨਾਂ, ਜਿਨ੍ਹਾਂ ਦੇ ਵਿੱਚੋਂ ਨਾ ਦਸ ਬਾਰਾਂ ਦੁਕਾਨਾਂ ਦਾ ਰੈਂਟ ਕਾਫੀ ਪੈਂਡਿੰਗ ਸੀਗਾ ਕਾਫੀ ਸਾਲਾਂ ਤੋਂ, ਤੇ ਜੋ ਮੌਕੇ ਤੇ ਨੋਟਿਸ ਵਗੈਰਾ ਵੀ ਦੇਣ ਜਾਂਦੇ ਸੀ ਤਾਂ ਦੁਕਾਨਾਂ ਜ਼ਿਆਦਾਤਰ ਬੰਦ ਹੀ ਹੁੰਦੀਆਂ ਸੀ। ਇਸ ਲਈ ਫਿਰ ਉਹਨਾਂ ਨੂੰ ਕੱਲ੍ਹ ਸੀਲ ਕੀਤਾ ਗਿਆ।
ਟੋਟਲ ਕਿੰਨੀਆਂ ਦੁਕਾਨਾਂ ਸੀਜ਼ ਕੀਤੀ?
ਅ, ਬਾਰਾਂ ਕੀਤੀਆਂ ਨੇ, ਜਿਹਨਾਂ ਵਿੱਚ ਚੁਬਾਰੇ ਵੀ ਨੇ, ਦੁਕਾਨਾਂ ਵੀ ਨੇ।
ਅਹ ਪਿਛਲੇ ਕਿੰਨੇ ਅਹ, ਲੰਬੇ ਸਮੇਂ ਤੋਂ ਇਹ ਕਿਰਾਏ ਤੇ ਨੇ ਦੁਕਾਨਦਾਰ?
ਇਹ ਕਾਫੀ ਲੰਬੇ ਸਮੇਂ ਤੋਂ ਨੇ ਜੀ, ਤਕ- ਤਕਰੀਬਨ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ ਹੋਣੇ ਆ ਜੀ। ਹਾਂਜੀ।
ਟੋਟਲ ਸਮਰਾਲੇ ਦੇ ਵਿੱਚ ਨਗਰ ਕੌਂਸਲ ਦੀਆਂ ਕਿੰਨੀਆਂ ਸ਼ਾਪਸ ਹੈਗੀਆਂ?
ਟੋਟਲ ਹੈਗੀਆਂ ਸਤੱਤਰ ਜੀ। ਹਾਂਜੀ।
ਇਹ ਰੈਗੂਲਰ ਕਿਰਾਇਆ ਵੀ ਅਹ, ਦੁਕਾਨਦਾਰਾਂ ਵੱਲੋਂ ਦਿੱਤਾ ਜਾ ਰਿਹਾ ਕਿ ਸਾਰਿਆਂ ਵੱਲੋਂ ਕਿਰਾਏ ਪੈਂਡਿੰਗ ਹੈਗੀ ਹੈ?
ਨਹੀਂ, ਕਾਫੀ ਦੁਕਾਨਦਾਰ ਹੈਗੇ ਆ ਇਹਦੇ ਵਿੱਚ, ਪ- ਤਕਰੀਬਨ ਪੱਚੀ ਤੀਹ ਦੁਕਾਨਦਾਰ ਹੋਣਗੇ ਜਿਹੜੇ ਵੀ ਸੱਤ ਤਰੀਕ ਤੋਂ ਪਹਿਲਾਂ ਪਹਿਲਾਂ ਰੈਂਟ ਜਮ੍ਹਾਂ ਕਰਵਾ ਦਿੰਦੇ ਜੀ।
ਹੂੰ ਹੂੰ ਔਰ ਅਹ, ਜਿਹੜੀਆਂ ਸੀਜ਼ ਕੀਤੀਆਂ, ਕਿੰਨਾ ਕੁ ਰੈਂਟ ਇਹਨਾਂ ਦਾ ਬਕਾਇਆ ਹੈਗਾ ਜੀ?
ਇਹਨਾਂ ਦਾ ਤੀਹ ਤੋਂ ਬੱਤੀ ਲੱਖ ਰੁਪਏ ਹੋਣਾ ਜੀ।
ਅਹ, ਨਗਰ ਕੌਂਸਲ ਵੱਲੋਂ ਜੀ ਨੋਟਿਸ ਵਗੈਰਾ ਦੇ ਕੇ ਇਤਲਾਹ ਵੀ ਕੀਤੀ ਜਾਂਦੀ ਹੈ?
ਹਾਂਜੀ, ਨੋਟਿਸ ਤਾਂ ਤਕਰੀਬਨ ਹੋ ਗਏ ਸੱਤ ਅੱਠ ਮਹੀਨੇ ਸਾਨੂੰ ਨੋਟਿਸ ਬਾਜੀ ਚੱਲਦੀ ਹੈ।
ਹੂੰ ਹੂੰ
ਜਿੰਨੀ ਵੀ ਕਾਨੂੰਨੀ ਕਾਰਵਾਈ ਹੈ, ਕੇਸ ਵੀ ਅੱਠ ਦੁਕਾਨਾਂ ਤੇ ਕੇਸ ਵੀ ਦਾਇਰ ਕੀਤੇ ਹੋਏ ਸੀਗੇ, ਜਿਨ੍ਹਾਂ ਤੋਂ ਚਾਰ ਦੁਕਾਨਾਂ ਦਾ ਫੈਸਲਾ ਵੀ ਹੋ ਗਿਆ ਸੀਗਾ। ਉਹਨਾਂ ਨੂੰ ਵੀ ਅ, ਮਾਨਯੋਗ ਅਦਾਲਤ ਨੇ ਅੱਠ ਹਜ਼ਾਰ ਰੁਪਏ ਜਾਂ ਦਸ ਹਜ਼ਾਰ ਰੁਪਏ ਮਹੀਨਾ ਰੈਂਟ ਪੇ ਕਰਨ ਲਈ ਪਾਬੰਦ ਕੀਤਾ ਸੀ, ਪਰ ਉਹ ਵੀ ਨਹੀਂ ਜਮ੍ਹਾਂ ਕਰਵਾ ਰਹੇ ਸੀਗੇ।
ਆ ਕੁਝ ਦੁਕਾਨਦਾਰ ਇਹੋ ਜਿਹੇ ਵੀ ਨੇ ਵੀ ਅੱਗੇ ਕਿਰਾਏ ਤੇ ਦਿੱਤੀਆਂ ਹੋਈਆਂ ਅ, ਹੋਈਆਂ ਨੇ, ਉਹਨਾਂ ਤੇ ਵੀ ਕੋਈ ਕਾਰਵਾਈ ਹੋਊ?
ਹਾਂਜੀ। ਉਹਨਾਂ ਤੇ ਕਾਰਵਾਈ ਆਏ ਆ ਜੀ, ਉਹ ਤਾਂ ਹੁਣ ਸਾਡੇ ਕੋਲ ਰਿਕਾਰਡ ਦੇ ਵਿੱਚ ਜਿਹਦੇ ਨਾਂ ਤੇ ਹੈਗੀ ਆ ਦੁਕਾਨ, ਆਪਾਂ ਰੈਂਟ ਉਹਦੇ ਕੋਲੋਂ ਹੀ ਪੇ ਕਰਨਾ, ਠੀਕ ਆ ਜੀ। ਤੇ ਉਹ ਤੇ ਜੇ ਕੋਈ ਕਾਰਵਾਈ ਕਰਨੀ ਬਣਦੀ ਵੀ ਹੋਊਗੀ ਤਾਂ ਜਿਹੜਾ ਨਗਰ ਕੌਂਸਲ ਦਾ ਹਾਊਸ ਆ ਜਾਂ ਪ੍ਰਧਾਨ ਜੀ ਨੇ ਜਾਂ ਈਓ ਸਾਹਿਬ ਨੇ, ਉਹ ਜਿਵੇਂ ਵੀ ਕਹਿਣਗੇ ਆਪਾਂ ਉਸ ਮੁਤਾਬਕ ਕਾਰਵਾਈ ਕਰ ਦਾਂਗੇ।
ਅ, ਇਹਨਾਂ ਦਾ ਜੀ ਹ- ਹਰ ਸਾਲ ਕਿਰਾਇਆਨਾਮਾ ਵਗੈਰਾ ਅ, ਮਹਿਕਮੇ ਵੱਲੋਂ ਬਣਾਇਆ ਜਾਂਦਾ ਹੈ?
ਇਹਨਾਂ ਦਾ, ਹਾਂਜੀ।
ਅਹ ਕਿੰਨੇ ਪਰਸੈਂਟ ਵਾਧਾ?
ਇਹਦਾ ਜੀ ਤਿੰਨ ਸਾਲ ਬਾਅਦ ਦਸ ਪਰਸੈਂਟ ਵਾਧਾ ਹੁੰਦਾ ਜੀ।
ਤਿੰਨ ਸਾਲ।
ਹਾਂਜੀ।
ਇਹ ਦੁਕਾਨਾਂ ਜਿਹੜੀਆਂ ਸੀਜ਼ ਕੀਤੀਆਂ, ਕਿੱਥੇ ਕਿੱਥੇ ਦੀਆਂ ਸੀਗੀਆਂ ਜੀ ਇਹ?
ਇਹ ਦੁਕਾਨਾਂ ਜੀ ਮੇਨ ਚੌਂਕ ਹੋ ਗਏ ਜੀ, ਮੇਨ ਚੌਂਕ ਦੇ ਚੁਬਾਰੇ ਹੋ ਗਏ ਤੇ ਨਵਾਂ ਬੱਸ ਅੱਡਾ ਹੋ ਗਿਆ ਜੀ ਤੇ ਪੁਰਾਣੀ ਸਬਜ਼ੀ ਮੰਡੀ ਹੋ ਗਈ ਜੀ।
ਹੂੰ।
ਹਾਂਜੀ।
ਔਰ ਸੀਜ਼ ਕਰਨ ਤੋਂ ਬਾਅਦ ਦੁਕਾਨਦਾਰ ਤੁਹਾਡੇ ਕੋਲ ਰੈਂਟ ਭਰਾਉਣ ਲਈ ਆਏ ਨੇ ਕੁਝ?
ਹਾਂਜੀ, ਉਹਦੇ ਵਿੱਚੋਂ ਪੰਜ ਸੱਤ ਦੁਕਾਨਦਾਰਾਂ ਨੇ ਪਹੁੰਚ ਕੀਤੀ ਹੈ ਵੀ ਅਸੀਂ ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਇਹਦੀ ਇੰਸਟਾਲਮੈਂਟ ਸ਼ੁਰੂ ਕਰ ਦਾਂਗੇ, ਜਿੰਨਾ ਹੋ ਸਕੇ ਵੱਧ ਤੋਂ ਵੱਧ ਜਮ੍ਹਾਂ ਕਰਵਾ ਦਾਂਗੇ।
ਹੂੰ।
ਹਾਂਜੀ।
ਇਹਦੇ ਵਿੱਚ ਕੋਈ ਜੁਰਮਾਨਾ ਵਗੈਰਾ ਅਹ, ਨਗਰ ਕੌਂਸਲ ਵੱਲੋਂ ਲਗਾਇਆ ਜਾਊਗਾ?
ਹਾਂਜੀ, ਜੁਰਮਾਨਾ ਵੀ ਆ ਤੇ ਅਠਾਰਾਂ ਪਰਸੈਂਟ G S T ਵੀ ਹੁੰਦਾ ਜੀ, ਵਿਆਜ ਵੀ ਹੁੰਦਾ। ਹਾਂਜੀ, ਵਿਆਜ ਤੇ ਜੁਰਮਾਨੇ ਤੋਂ ਜਾਣੀ ਆਪਾਂ ਇੱਕ ਚੀਜ਼ ਲੈਣੀ ਹੁੰਦੀ ਹੈ।